ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗਾ ਦੁੱਧ ਤਿਆਰ ਇੱਕ ਵੈੜ ਸੇਲ ਲਈ ਆ ਤੇ ਦੂਜੀ ਹੈਗੀ ਆ ਮਹੀਨੇ ਕੁ ਦੀ ਕੱਚੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਬੂਟਾ ਸਿੰਘ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਤੇ ਆਪਣਾ ਮੇਨ ਹਾਈਵੇ ਤੋਂ ਥੋੜਾ ਕਿੱਲਾ ਕੁ ਪਿੱਛੇ ਅੜਮਾ ਘਰ ਆ ਗਿਆ ਨਾ?
ਹਾਂ ਵੀਰੇ।
ਪੱਖੋਕੇ ਪਿੰਡ।
ਹਾਂ ਵੀਰੇ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 97812 73684।
97812 73684।
73684। 84।
ਆਪਾਂ ਦਿਖਾਵਾਂਗੇ ਦੋ ਨਗ ਹਨਾ।
ਹਾਂ।
ਜਿਹੜੀ ਪਹਿਲੇ ਨੰਬਰ ਤੇ ਵੈੜ ਐਚਐਫ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਵੀਰੇ, ਸੂਈ ਦਾ ਤੀਜੇ ਸੂਈ ਹੈਗੀ।
ਠੀਕ ਹੈ।
ਹਾਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਈ 20 22 ਦਿਨ ਤੱਕ।
ਉਹ ਇਹਦਾ ਬੱਚਾ ਖੜਾ ਮੇਲ ਕਾਫ ਹਨਾ, ਬੱਚਾ ਖੜਾ ਹੈਗਾ।
ਹਾਂ। ਹਾਂ
ਤੇ ਦੁੱਧ ਇਸ ਵਕਤ ਚੋਣ ਵਾਲਾ ਕਿੰਨਾ ਹਾਜ਼ਰਾ?
ਵੀਰੇ, ਦੁੱਧ ਚੋਣ ਵਾਲਾ 26 ਕਿੱਲੋ ਹੈਗਾ, ਆਪਾਂ 25 ਕਿੱਲੋ ਕਹਾਂਗੇ।
ਮੰਨ ਕੇ ਚੱਲੇ ਵੀ 12 ਲੀਟਰ ਤੋਂ ਪਾਰ ਆਪਾਂ ਟਾਈਮ ਦਾ ਬਣਾ ਕੇ ਦੇਵਾਂਗੇ ਬੰਦੇ ਨੂੰ।
ਹਾਂ ਹਾਂ ਹਾਂ, ਜਮਾ ਬਣਿਆ ਕੇ।
ਠੀਕ ਹੈ, 12 ਲੀਟਰ ਟਾਈਮ ਦਾ ਜਮਾ ਹਾਜ਼ਰਾ।
ਹਾਂ, ਅਗਲਾ ਤੋਲ ਕੇ ਲੈ ਜਮਾ ਬਾਈ, ਤੋਲ ਕੇ ਲੈ ਜਾ ਅਗਲਾ।
ਠੀਕ ਹੈ, ਤੇ ਚੋਣ ਚਵਾ ਇੱਕ ਨੰਬਰ ਆ?
ਹਾਂ ਵੀਰੇ।
ਆਪਾਂ ਮਸ਼ੀਨ ਨਾਲ ਚੋਨੇ ਇਹਦੇ ਨਾਲ?
ਹਾਂ ਵੀਰੇ, ਆਪਾਂ ਮਸ਼ੀਨ ਨਾਲ ਚੋਣੀ।
ਤੇ ਹੱਥੀ ਚਵਾਈ ਕਰਨ ਤਾਂ ਵੀ ਹੋ ਜਾਂਦੀ?
ਹੱਥੀ ਚਵਾਈ ਕੋਈ ਚੱਕਰ ਹੀ ਨਹੀਂ ਹੈਗਾ, ਜਿਵੇਂ ਮਰਜ਼ੀ ਹੱਥ ਬੱਲਾ ਜਿਵੇਂ ਲੱਤ ਲੱਤ ਮਾਰਦੇ ਨੇ।
ਠੀਕ ਹੈ, ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰੋ ਤੋਰਾ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਲੈ ਚੱਲੀ ਉਰੇ ਨੂੰ ਲੈ ਮੜੀ ਜੀ। ਤੇ ਕੱਦ ਕਾਠ ਜਿੰਦ ਜਾਨ ਬਹੁਤ ਆ ਤੇ 26 ਲੀਟਰ ਚੋਣ ਦਾ ਹਾਜ਼ਰ ਆ, ਆਪਾਂ 24 ਲੀਟਰ ਦੀ ਗਾਰੰਟੀ ਲੈਣਾ ਜਮਾ ਮਿਣ ਕੇ ਦੇਣ ਦੀ ਹਨਾ।
ਹਾਂ ਬਾਈ।
ਤੇ ਨਾੜਾ ਨੂੜਾ ਦੇਖੋ ਹਵਾਨੇ ਦੇ ਜਮਾ ਕਿਆ ਬਾਤ ਆ, ਭਾਰਤ ਦਾ ਨਕਸ਼ਾ ਹੀ ਆ, ਗੁੰਦੀ ਪਈ ਆ, ਪੂਰੀ ਪਤਲੀ ਚੰਮ ਦੇ ਵਿੱਚ ਆ ਜਮਾ, ਕੋਈ ਨਹੀਂ ਦੁੱਪ ਬਣ, ਜਿੰਨੀ ਵੀ ਬੈੜ ਹੈਗੀ ਆ ਬਰੀਕੀਆਂ ਦੇ ਵਿੱਚ ਆ ਜਮਾ। ਲੇਵਾ ਲੂਵਾ ਬਹੁਤ ਚੰਗਾ, ਦੋ ਟਾਈਮ ਦੁੱਧ ਚੋ ਕੇ ਭਾਵੇਂ ਤਿੰਨ ਟਾਈਮ ਚੋਲਿਓ, ਤਸੱਲੀ ਕਰਕੇ ਤੁਸੀਂ ਲੈ ਸਕਦੇ ਹੋ। ਮਿਲਕ ਵੇਨ ਵਗੈਰਾ ਦੇਖੋ ਥੱਲੇ, ਬਹੁਤ ਮੋਟੀ ਚੰਗੀ ਮਿਲਕ ਵੇਨ ਜਾਂਦੀ ਪਈ ਆ। ਤੇ ਹਵਾਨੇ ਤੇ ਨਾੜਾ ਨੂੜਾ ਦੇਖੋ ਬਹੁਤ ਚੰਗੀਆਂ, ਚਾਰੇ ਥਣ ਨਿਖਣਵੇਂ ਤੇ ਸਾਫ ਸੁਥਰੀ। ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਬਾਈ 55,000 ਬਾਈ।
55,000 ਸਿਰਫ।
ਹਾਂ।
55,000 ਦੇ ਵਿੱਚ 24 ਲੀਟਰ ਦੁੱਧ ਮਿਣ ਕੇ ਦੇਵਾਂਗੇ ਜਮਾ।
ਹਾਂ ਬਾਈ।
ਮਾੜਾ ਮੋਟਾ ਮਾਨਤਾਨ?
ਹਾਂ, ਮਾੜਾ ਮੋਟਾ ਕਰਦੇ ਹਾਂ ਵੀਰੇ।
ਠੀਕ ਹੈ, ਬਾਕੀ ਫਾਲਤੂ ਪੈਸੇ ਮੰਗੇ ਕੋਈ ਨਹੀਂ ਆਪਾਂ।
ਨਾ ਨਾ, ਫਾਲਤੂ ਮੰਗੀ ਨਹੀਂ ਬਾਈ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ।
ਬਾਈ, ਇਹ ਮਹੀਨੇ ਕੁ ਦੀ ਕੱਚੀ ਹੈਗੀ।
ਠੀਕ ਹੈ।
ਊਂ ਤਾਂ ਮੰਨ ਗਿਆ 20 22 25 ਕੁ ਦਿਨ ਦੀ ਹੈਗੀ, ਆਪਾਂ ਬਸ ਮਹੀਨਾ ਕਹਦੇ, 5-4 ਦਿਨ ਵੱਧ ਹੀ ਕਹਦੇ।
ਠੀਕ ਹੈ। ਠੀਕ ਹੈ।
ਮਹੀਨੇ ਕੁ ਦੀ ਕੱਚੀ ਹੈਗੀ ਬਾਈ।
ਮਹੀਨੇ ਕੁ ਦੀ ਕੱਚੀ ਤੇ ਸੂਆ ਹੁਣ ਸੂੰਦੀ ਹੈ ਇਹ ਦੂਜਾ?
ਹਾਂ, ਦੂਜਾ ਸੂਆ ਸੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਾਤਾ ਇਹਨੇ?
ਪਹਿਲੇ ਸੂਏ ਬਾਈ ਆਪਣੇ ਬੱਸੀ ਲੈਤੀ ਸੀ, ਗੱਬਣ ਲੈਤੀ ਸੀਗੀ।
ਠੀਕ ਹੈ।
ਹਾਂ, ਉਹਨਾਂ ਨੇ ਸਾਨੂੰ 16-17 ਕਿੱਲੋ ਦੁੱਧ ਕਿਹਾ ਸੀ ਪਾਇਆ।
ਕਿ ਆਪਣੇ ਨੂੰ ਕਿੰਨਾ ਦਿੱਤਾ ਇਹਨੇ?
ਆਪਾਂ ਨੇ ਵੀ ਤੋਕੜ ਗੱਬਣ ਲਿਆਂਦੀ ਸੀ।
ਤੋਕੜ ਗੱਭਣ ਲੈਂਦੀ ਆ।
ਹਾਂ।
ਅੱਜ ਮਹੀਨਾ ਬਾਕੀ ਹੈ ਇਹਦਾ।
ਹਾਂ।
ਇਹਦਾ ਅੱਜ ਰੇਟ ਕੀ ਰੱਖਿਆ ਆਪਾਂ?
ਇਹਦਾ ਰੇਟ 45,000 ਬਾਈ।
ਮਾਨ ਤਾਂ ਰੋਜ਼ ਮਾੜਾ ਮੋਟਾ।
ਹਾਂ, ਮਾਨਤਾਨ ਕਰਦੇ।
ਇੱਕ ਮਹੀਨਾ ਮੰਨ ਕੇ ਲੈ ਲੇ ਬੰਦਾ।
ਹਾਂ ਬਾਈ, ਇਹ ਥਣਾਂ ਦੀ ਜਮਾ ਸਾਫ ਆਉ ਵੈਸੇ।
ਠੀਕ ਹੈ।
ਇੱਕ ਨਾ ਥੋੜਾ ਜਿਹਾ ਥਾਂ ਛੋਟਾ ਦਿਖਾਉਂਦੀ ਆ ਮੂਹਰਲਾ ਪਹਿਲੇ ਪਾਸੇ ਵਾਲਾ।
ਕਵੈਣੀ ਵਾਲਾ।
ਹਾਂ।
ਠੀਕ ਹੈ।
ਮਾੜਾ ਜਿਹਾ ਛੋਟਾ ਦਿਖਾਉਂਦੀ ਆ, ਉਹ ਪਾਸ ਆ ਜਮਾ।
ਠੀਕ। ਸੋ ਥਣਾਂ ਦੇ ਪਾਸੇ
ਆਪ ਚੋਈ ਹੈਗੀ, ਥੋੜਾ ਦੁੱਧ ਸੀ ਉਹਨੂੰ।
ਠੀਕ ਹੈ। ਸੋ ਦੇਖਣ ਦੇ ਵਿੱਚ ਥੋੜਾ ਜਿਹਾ ਫਰਕ, ਪਰ ਡਰਾਈ ਦੇ ਵਿੱਚ ਚੱਲ ਸਕਦਾ ਸੀ, ਪਰ ਵੀਰਕਾਂ ਜਿੰਨੀ ਗੱਲ ਕਹਿ ਕੇ ਦੱਸਣੀ ਆਪਾਂ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ। ਥੋੜਾ ਧੱਕਾ ਕਰਦੇ ਤੇ ਖੁੱਲੇ ਛੱਡੀਆਂ ਹੁੰਦੀਆਂ। ਸੋ ਜਮਾ ਇਸ ਵਕਤ ਡਰਾਈ ਆ ਤੇ ਮਹੀਨਾ ਬਾਕੀ ਪਿਆ ਤੇ ਮਾੜਾ ਮਾੜਾ ਲਾਉਣ ਲੱਗ ਗਈ ਹਨਾ ਹੁਣ ਇਹ।
ਹਾਂ, ਲਾਹੁਣ ਲੱਗ ਗਈ ਬਾਈ।
ਠੀਕ ਆ, ਰੋਕੀ ਮਾੜਾ ਥਣ ਦੇਖੋ। ਥਣ ਦੇਖੋ ਨੇੜੇ ਤੋਂ ਜਮਾ ਥਣ ਸੋਹਣਾ ਦਿਖਾਈ ਦਿੰਦਾ ਤੇ ਆਹ ਦੇਖ ਸਕਦੇ ਹੋ ਹਵਾਨਾ ਮਾੜਾ ਜਿਹਾ 19 21 ਦੇਖਣ 'ਚ ਫਰਕ ਆ ਨਾ। ਕੀਮਤ ਇਹਦੀ ਹੈਗੀ 45,000 ਰੁਪਿਆ। ਸੋ ਦੋ ਵਹਿੜਾਂ ਦਿਖਾਤੀਆਂ, ਇੱਕ ਦਿਖਾਤੀ ਗੱਭਣ ਇੱਕ ਮਹੀਨੇ ਦੇ ਅੰਦਰ ਅੰਦਰ ਸੂਣ ਵਾਲੀ ਤੇ ਇੱਕ ਦਿਖਾਤੀ 24 ਲੀਟਰ ਦੁੱਧ ਮਿਣ ਕੇ ਦਿੱਤਾ ਜਾਊਗਾ ਤੇ ਮਿਲਕ ਵੇ ਨਾੜਾ ਨੂੜਾ ਬਹੁਤ ਚੰਗੇ ਦਿਖਾਈ ਜਾਂਦੇ। ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਦੋਨੇ ਪਾਸੇ ਦੇਖੋ ਸਿਸਟਮ ਇਹਦੇ। ਤੇ ਜਿਹੜੇ ਵੀਰ ਕਹਿੰਦੇ ਦੁੱਧ ਮਿਣ ਕੇ ਲੈਣਾ, ਦੁੱਧ ਮਿਣ ਕੇ ਤੁਹਾਨੂੰ ਮਿਲੂਗਾ ਇੱਥੋਂ। ਤੇ ਵੀਰੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਵੀਰੇ 97812 73684।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।